ਇਸ ਵੇਲੇ ਦੀਆਂ ਵੱਡੀਆਂ ਤਸਵੀਰਾਂ ਤੁਸੀਂ ਪਿੰਡ Mahuwal Nakodar ਤੋਂ ਦੇਖ ਰਹੇ ਹੋ। ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਕੱਲ ਦੇ ਹਾਲਾਤ Mahuwal ਦੇ ਪਿੰਡ railway underbridge ਜਿਸ ਦੇ ਹਾਲਾਤ ਨੇ, ਪਾਣੀ ਜਿਹੜਾ ਉੱਪਰ ਤੱਕ ਭਰ ਚੁੱਕਾ ਆ ਔਰ ਰਸਤੇ ਸਾਰੇ ਬੰਦ ਹੋ ਚੁੱਕੇ ਨੇ। ਇਹ ਤਸਵੀਰਾਂ RB india TV News ਤੇ ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਦੇ ਹਾਲਾਤ ਨੇ Mahuwal ਦੇ ਔਰ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਰਸਤੇ ਜਿਹੜੇ ਬੰਦ ਹੋ ਚੁੱਕੇ ਨੇ ਮੀਂਹ ਦੇ ਕਾਰਨ। ਜਿਹੜੇ under bridge ਜਿਹੜਾ ਰੇਲਵੇ ਉਹ ਭਰ ਚੁੱਕਾ ਆ ਔਰ ਉਸ ਦੀਆਂ ਜਿਹੜੇ ਪਾਣੀ ਨੇ ਕੱਢਣ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਔਰ ਇਹ ਦੇਖ ਸਕਦੇ ਹੋ ਹਾਲਾਤ ਔਰ ਗੱਲਬਾਤ ਕਰਾਂਗੇ ਪਿੰਡ ਦੇ ਮੋਹਤਬਰ ਔਰ ਪੰਚ ਨਾਲ ਵੀ ਕਿਵੇਂ ਦਾ ਇਹ ਮਾਹੌਲ ਬਣ ਚੁੱਕਾ ਸੀਗਾ ਤੇ ਕੱਲ ਦੇ ਕਿਵੇਂ ਇਹ ਜਿਹੜੇ ਇਸ ਮਾਹੌਲ ਦੇ ਵਿੱਚੋਂ ਨਿਕਲੇ ਆ ਪਿੰਡ ਵਾਸੀ। ਜੀ, ਮੈਂ ਤੁਹਾਡਾ ਆਪਣਾ ਰਵੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ RB india TV News. ਅੱਜ ਜਿਵੇਂ ਤੁਹਾਨੂੰ ਪਤਾ Nakodar ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ ਔਰ Nakodar ਦੇ ਪਿੰਡ Mahuwal ਦੇ ਵਿੱਚ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਜਿਹੜਾ ਪੁਲ ਆ ਉੱਥੇ ਜਿਹੜਾ ਪੂਰੀ ਤਰ੍ਹਾਂ ਜਿਹੜਾ ਇਹ ਕਹਿੰਦੇ ਕੱਲ ਦਾ ਹੀ ਜਿਹੜਾ ਭਰਿਆ ਹੋਇਆ ਸੀਗਾ ਔਰ ਇੱਥੋਂ ਲੋਕਾਂ ਨੇ ਆਪਣੇ ਜਨਰੇਟਰ ਲਾ ਕੇ ਜਿਹੜੇ ਪਾਣੀ ਕੱਢਿਆ ਥੋੜਾ ਜਿਹਾ। ਔਰ ਹੁਣ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਜਿਹੜਾ ਆ, ਗੱਡੀ ਆਈ ਆ, ਰੇਲਵੇ ਵਿਭਾਗ ਵੱਲੋਂ ਗੱਡੀ ਭੇਜੀ ਗਈ ਆ, ਪਾਣੀ ਕੱਢਣ ਵਾਸਤੇ ਜਨਰੇਟਰ ਲਾਉਣ ਲੱਗੇ ਆ। ਔਰ ਤਸਵੀਰਾਂ ਦੇਖ ਸਕਦੇ ਆ ਤੁਸੀਂ, ਇੱਥੋਂ ਲੰਘਣਾ ਜਿਹੜਾ ਬਿਲਕੁਲ ਬੰਦ ਹੋ ਗਿਆ ਆ ਔਰ ਨਾਲ ਹੀ ਜਿਹੜੀ ਇੱਥੇ ਰੇਲਵੇ ਕ੍ਰੋਸਿੰਗ ਹੈ, ਇੱਥੋਂ ਜਿਹੜੇ ਟ੍ਰੇਨਾਂ ਲੰਘਦੀਆਂ ਆ। ਔਰ ਇੱਥੋਂ ਗੱਲਬਾਤ ਕਰਾਂਗੇ ਭਾਜੀ ਹੁਣੀ ਪਿੰਡ ਦੇ ਆਮ ਆਦਮੀ ਦੇ ਆਗੂ ਵੀ ਆ ਕਾਲੀ, ਸੰਦੀਪ ਕਾਲੀ ਜੀ। ਤੇ ਭਾਜੀ, ਕਿਵੇਂ ਦਾ ਹਾਲਾਤ ਹੋਏ ਪਏ ਇਸ ਵੇਲੇ Mahuwal ਦੇ?
ਹਾਲਾਤ ਤਾਂ ਜੀ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਆ ਵੀ ਕਿੰਨਾ ਖਸਤਾ ਹਾਲਤ ਆ। ਤੇ ਅਸੀਂ ਬੇਨਤੀ ਕਰਦੇ ਆ ਵੀ ਇਹ ਜਿਹੜਾ ਟੈਂਪਰੇਰੀ ਕੰਮ ਆ, ਇਹ ਨਾ ਕੀਤਾ ਜਾਵੇ। ਇਹ ਹਾਲ ਦੀ ਘੜੀ ਇਹ ਇੱਕ ਬੈਂਡਡ ਵਾਲਾ ਕੰਮ ਆ, ਇਹ ਨਾ ਕੀਤਾ ਜਾਵੇ। ਇਹ ਹੁਣ ਕਰ ਦੇਣ ਕੰਮ, ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਪੱਕਾ ਹੱਲ ਕੀ ਹੋ ਸਕਦਾ ਸੰਦੀਪ ਜੀ ਇਹਦਾ?
ਪੱਕਾ ਹੱਲ ਇਹ ਵੀ ਆ ਵੀ ਜਾਂ ਸਾਡੇ ਆ ਜਿਹੜਾ ਫਾਟਕ ਆ, ਇਹਨੂੰ ਐਮਰਜੈਂਸੀ ਲਈ ਚਲਾਇਆ ਜਾਵੇ, ਇਹਨੂੰ ਪੱਕੇ ਤੌਰ ਤੇ ਨਾ ਬੰਦ ਕੀਤਾ ਜਾਵੇ, ਕਿਉਂਕਿ ਇੱਧਰ ਇੱਕ ਸਾਡਾ ਪਿੰਡ ਪਰਲੇ ਬੰਨੇ ਆ, ਅੱਧਾ ਪਿੰਡ, ਉਹਨਾਂ ਨੂੰ ਲੰਘਣ ਵਿੱਚ ਬਹੁਤ ਦਿੱਕਤ ਆ।
ਜੀ।
ਬਹੁਤ ਜ਼ਿਆਦਾ ਦਿੱਕਤ ਆ। ਬੱਚਿਆਂ ਨੇ ਸਕੂਲੇ ਜਾਣਾ ਆ ਹੋਰ ਕਈਆਂ ਥਾਵਾਂ ਤੇ ਕਿਸੇ ਨੇ ਨੌਕਰੀ ਪੇਸ਼ੇ ਤੇ ਜਾਣਾ, ਕਿਸੇ ਨੇ ਦਿਹਾੜੀ ਜਾਣਾ ਆ ਆਪਣੇ ਮੋਟਰਸਾਈਕਲ ਤੇ, ਆਪਣੀ ਗੱਡੀ ਤੇ ਜਾਂ ਆਪਣੇ ਸਾਈਕਲ ਤੇ।
ਜੀ। ਨਹੀਂ, ਫਿਰ ਹੁਣ ਜਿਹੜਾ ਉਹ ਪਿੰਡ ਵਾਲੇ ਕਿੱਦਾਂ ਇਹਨੂੰ ਐਡਜਸਟ ਕਰ ਰਹੇ, ਕਿੱਦਾਂ ਜਾ ਰਹੇ ਆ ਵਾਪਸੀ ਲੰਘਣਾ?
ਅਸੀਂ ਜੀ ਇੱਧਰ ਦੀ ਜਾ ਰਹੇ ਆ ਔਲਕਾਂ 16, 16 ਤੋਂ ਫੇਰ ਬਹੁਤ ਜ਼ਿਆਦਾ ਲੰਮਾ ਪੈਂਦਾ ਜੀ।
ਬੜਾ ਲੰਬਾ ਰੂਟ ਪੈਂਦਾ ਤੁਹਾਨੂੰ।
ਇੱਕ ਬੰਦੇ, ਗਰੀਬ ਬੰਦੇ ਨੇ 100 ਦੇ ਤੇਲ ਵਿੱਚ ਆਉਣ ਜਾਣ ਕਿਤੇ ਕਰਨਾ ਹੁੰਦਾ ਆ, 50-60 ਰੁਪਏ ਦਾ ਤਾਂ ਇੱਧਰ ਨੂੰ ਤੇਲ ਲੱਗ ਜਾਂਦਾ ਆ।
ਜੀ। ਜੀ ਜੀ।
ਇਸ ਕਰਕੇ ਸਾਡੀ ਬੇਨਤੀ ਆ ਵੀ ਇਹ ਜਿਹੜਾ ਆਹ ਫਾਟਕ ਆ, ਇਹਨੂੰ ਫਰਜ਼ੀ ਤੌਰ ਤੇ ਚਲਾ ਦਿੱਤਾ ਜਾਵੇ ਥੋੜੇ ਟਾਈਮ ਲਈ, ਜਿੰਨਾ ਚਿਰ ਆਹ ਪਾਣੀ ਨਹੀਂ ਸੁੱਕਦਾ।
ਜੀ।
ਹਰ ਵਾਰੀ ਇਦਾਂ ਕੀਤੀ ਜਾਵੇ, ਫਾਟਕ ਨੂੰ ਚੱਲਦਾ ਰੱਖਣਾ ਚਾਹੀਦਾ ਆ।
ਜੀ।
ਉੱਦਾਂ ਇਹਨੂੰ ਬੰਦ ਕਰ ਦੇਣ ਜਦੋਂ ਆਹ ਚੱਲਦਾ ਹੋਵੇ ਰਸਤਾ, ਜਦੋਂ ਕੋਈ ਪ੍ਰੋਬਲਮ ਹੋਵੇ, ਇਹ ਸਾਨੂੰ ਫਾਟਕ ਚੱਲਦਾ ਚਾਹੀਦਾ ਜੀ।
ਮੈਂ ਇੱਕ ਤੁਹਾਨੂੰ ਦੱਸ ਦਿੰਦਾ ਨਾ ਆਪਣਾ ਕਾਲੀ ਜੀ, ਜਿੱਦਾਂ ਤੁਸੀਂ ਆਪਣਾ ਰਹਿੰਦੇ ਵੀ ਹੋ, ਐਮਐਲਏ ਸਾਹਿਬ ਨਾਲ ਵੀ ਰਹਿੰਦੇ ਹੋ, ਮੈਂ ਚਾਹੁੰਦਾ ਵੀ ਤੁਸੀਂ ਪਹਿਲ ਦੇ ਆਧਾਰ ਤੇ ਤੁਸੀਂ ਵੀ ਇਹ ਕੋਸ਼ਿਸ਼ ਕਰੋ ਵੀ ਜਿਹੜੀ ਇਸ ਜਿਹੜੀ ਉਪਰਾਲੇ ਨੂੰ ਮੈਡਮ ਜਿਹੜਾ ਆਪ ਖੁਦ ਕਰਵਾਉਣ।
ਭਾਟੀਆ ਸਾਹਿਬ, ਇਹ ਸੈਂਟਰ ਗਵਰਨਮੈਂਟ ਦਾ ਕੰਮ ਆ।
ਜੀ।
ਅਸੀਂ ਕਹਿ ਸਕਦੇ ਹਾਂ, ਅਰਜ਼ੀ ਦੇ ਸਕਦੇ ਹਾਂ ਐਸਡੀਐਮ ਸਾਹਿਬ ਨੂੰ, ਮਿਨਿਸਟਰ ਸਾਹਿਬ ਆਪਣੇ Nakodar ਦੇ ਐਸਡੀਐਮ ਸਾਹਿਬ ਜਿਹੜੇ, ਉਹਨਾਂ ਨੂੰ ਇਹਦੇ ਬਾਰੇ ਅਰਜ਼ੀ ਦੇਵਾਂਗੇ ਲਿਖ ਕੇ, ਆਪਣੇ ਲਿਖਤੀ ਰੂਪ 'ਚ ਪੰਚਾਇਤ ਵੱਲੋਂ ਵੀ ਦਵਾਵਾਂਗੇ, ਸਰਪੰਚ ਸਾਹਿਬ ਵੱਲੋਂ ਵੀ ਦਵਾਵਾਂਗੇ ਇਹ ਲਿਖਤੀ ਰੂਪ 'ਚ।
ਜੀ। ਜੀ।
ਅਸੀਂ ਵੀ ਆਪਣੇ ਵੱਲੋਂ ਉਪਰਾਲਾ ਕਰਾਂਗੇ।
ਜੀ।
ਬਾਕੀ ਇਹ ਸੈਂਟਰ ਗੌਰਮੈਂਟ ਦਾ ਕੰਮ ਆ, ਉਹਨਾਂ ਦੇ ਅਖਤਿਆਰ ਆ। ਅਸੀਂ ਇਹੀ ਬੇਨਤੀ ਕਰਾਂਗੇ ਕਿ ਉਹ ਫਾਟਕ ਨੂੰ ਵੀ ਨਾਲ ਨਾਲ ਚਲਾਇਆ ਜਾਵੇ।
ਜੀ। ਔਰ ਸਾਡੇ ਵਿੱਚ ਇੱਥੇ ਪੰਚਾਇਤ ਦੇ ਪੰਚ ਸਾਹਿਬ ਖੜੇ ਆ। ਪੰਚ ਸਾਹਿਬ, ਬੜੇ ਮਾੜੇ ਹਾਲਾਤ ਹੋਏ ਪਏ ਤੁਹਾਡੇ ਪਿੰਡ ਦੇ, ਕਿਵੇਂ ਦੇਖਦੇ ਹੋ?
ਇਹ ਜੀ ਹੁਣ ਬਾਰਿਸ਼ ਜ਼ਿਆਦਾ ਪੈਣ ਕਰਕੇ ਪਾਣੀ ਭਰ ਗਿਆ, ਲੇਕਿਨ ਇਹ 4 ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਇੰਨਾ ਪਾਣੀ ਆਇਆ ਜੋ।
ਜੀ।
ਪਰ ਇਹਦੇ ਤੌਰ ਤੇ ਵਿੱਚ ਇਹ ਫਰਕ ਆ ਵੀ ਸਾਡੇ ਜਿਹੜੇ ਪਿੰਡ ਆ, ਔਲਕਾ, ਮਹੀਮਾ, ਬਾਠਾ, ਹਰੀਪੁਰ, ਇਹ ਸਾਰਾ ਪ੍ਰਭਾਵਿਤ ਹੋਇਆ, ਆਵਾਜਾਈ ਪ੍ਰਭਾਵਿਤ ਹੋ ਗਈ।
ਸਾਰਿਆਂ ਦਾ ਰੂਟ ਇੱਕੋ ਹੀ ਸੀਗਾ। ਜੀ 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 ਜੀ।
ਇੱਕੋ ਹੀ ਸੀ ਜੀ। ਤੇ ਕੱਲ ਅਸੀਂ ਜੀਸੀਬੀ ਸੱਦ ਕੇ ਇੱਥੋਂ ਪੁਲੀਆਂ ਵੀ ਪਟਾਈਆਂ ਉਧਰਲੇ ਪਾਸਿਓਂ, ਫਿਰ ਪਾਣੀ ਦਾ ਨਿਕਾਸ ਹੋਇਆ।
ਅੱਛਾ ਜੀ।
ਤੇ ਅਸੀਂ ਇਹ ਵੀ ਗੱਲ ਕਰਦੇ ਹਾਂ ਵੀ ਸਾਡਾ ਦੂਜਾ ਪਿੰਡ ਜਿਹੜਾ ਉਧਰਲੇ ਪਾਸੇ ਆ, ਉਹਦਾ ਵੀ ਆਰਜੀ ਤੌਰ ਤੇ ਉਹ ਚੱਲਦਾ ਰਹਿਣ ਦੇਣਾ ਚਾਹੀਦਾ ਫਾਟਕ।
ਜੀ।
ਉਹਦੇ ਉੱਤੋਂ ਜਿੱਦਾਂ ਹੁਣ ਅੱਜ ਕੱਲ ਦਾ ਬੰਦ ਆ, ਬੱਚਿਆਂ ਨੂੰ ਆਉਣ ਜਾਣ ਚ ਬੱਸਾਂ, ਸਾਰਾ ਸਕੂਲ ਦੀ ਸਾਰੀ ਜਿੰਨੀ ਵੀ ਆ ਬੱਚਿਆਂ ਦੀ ਸਾਰੀ ਆਵਾਜਾਈ ਬੰਦ ਹੈ।
ਜੀ। ਜੀ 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 ਸਾਰੀ ਆਵਾਜਾਈ ਬੰਦ ਆ ਜੀ। ਮੈਂ ਦੇਖ ਰਿਹਾ ਪਾਣੀ ਦਾ ਲੈਵਲ ਵੀ ਕਾਫੀ ਇੱਥੇ ਤੱਕ ਆ ਗਿਆ ਸੀ, ਤਕਰੀਬਨ ਪੂਰਾ ਭਰ ਗਿਆ ਸੀ ਨਾ?
ਇਹ ਸਾਰਾ ਹੀ ਭਰ ਗਿਆ ਸੀ। ਦੇਖੋ, ਇਹ ਜ਼ੀਰੋ ਹੀ ਹੋ ਗਿਆ ਸੀਗਾ ਲੈਵਲ ਇਹਦਾ। ਹਾਂਜੀ, ਇੱਕ ਜਿਹਾ ਹੀ ਲੈਵਲ ਹੋ ਗਿਆ ਸੀ, 15 ਫੁੱਟ ਕਿਊਸਕਾਂ ਦੇ ਹਿਸਾਬ ਨਾਲ ਪਾਣੀ ਆ ਰਿਹਾ ਜੀ ਇਹਦੇ। ਤੇ ਇਹ ਮੰਗ ਇਹ ਹੈ ਜੀ, ਉੱਥੇ ਬੋਰ ਕੀਤੇ ਜਾਣ ਦੋ ਹੋਰ, ਤੇ ਪਾਣੀ ਦਾ ਜਿਹੜਾ ਪੱਕਾ ਹੱਲ ਕੀਤਾ ਜਾਵੇ ਵੀ ਅਗਾਂਹ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹਦੇ ਨਾਲ ਜੂਝਣਾ ਨਾ ਪਵੇ।
ਤੇ ਕੀ ਮੰਗ ਹੈਗੀ ਪੰਚ ਸਾਹਿਬ ਹੁਣ ਸਰਕਾਰ? ਜੀ ਜੀ।
ਕਿਉਂਕਿ ਕੱਲ ਦੇ ਅਸੀਂ ਪੰਚਾਇਤ ਦੇ ਤੌਰ ਤੇ ਵੀ ਅਸੀਂ ਪੂਰਾ ਸਹਿਯੋਗ ਦਿੱਤਾ ਪਿੰਡ ਨੂੰ, ਪਾਣੀ ਤੋੜਿਆ, ਪਾਣੀ ਜੋ ਅੱਗੇ ਨਿਕਲੇ ਤੇ ਤਾਂ ਕਰਕੇ ਪਿੰਡ ਦਾ ਬਚਾਅ ਹੋਇਆ, ਨਹੀਂ ਤਾਂ ਪਾਣੀ ਘਰਾਂ ਦੇ ਵਿੱਚ ਪੂਰੀ ਸੰਭਾਵਨਾ ਸੀ ਵੜਨ ਦੀ।
ਜੀ ਜੀ। ਮੈਂ ਦੇਖ ਰਿਹਾ ਜਿਹੜੀਆਂ ਤੁਸੀਂ ਆਹ ਸਕਰੀਨ ਦੇ ਨਾਲ ਦੇਖ ਸਕਦੇ ਹੋ ਵੀਡੀਓ ਵੀ ਜਿਹੜੀਆਂ ਚੱਲ ਰਹੀਆਂ ਆ, ਔਰ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਜਿਹੜਾ ਉੱਪਰ ਆਇਆ ਹੋਇਆ ਸੀਗਾ ਔਰ ਬਹੁਤ ਜ਼ਿਆਦਾ ਪਾਣੀ ਦੇ ਪੰਚ ਸਾਹਿਬ ਨੇ ਦੱਸਿਆ ਜਿਵੇਂ ਪਾਣੀ ਅਸੀਂ ਜੇਸੀਬੀਆਂ ਲਾ ਕੇ ਜਿਹੜਾ ਪਾਣੀ ਤੋਂ ਬਾਹਰ ਕੱਢਿਆ ਆ। ਔਰ ਅਸੀਂ ਵੀ ਸਰਕਾਰ ਨੂੰ ਮੰਗ ਕਰਦੇ ਹਾਂ ਜਿਹੜਾ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਆ ਉਹਨਾਂ ਵੱਲ ਵੀ ਜਿਹੜਾ ਪੂਰੀ ਤਰ੍ਹਾਂ ਧਿਆਨ ਦਿੱਤਾ ਜਾਵੇ। ਔਰ ਇਸ ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਰਕਾਰ ਤੱਕ ਇਹ ਮੈਸੇਜ ਪਹੁੰਚ ਸਕੇ। ਤੁਸੀਂ ਵੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।